ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆ ਰਿਹਾ। ਦੋਹਾਂ ਦੀ ਡਿਟੇਲ ਬਾਈ ਨੂੰ ਪੁੱਛ ਦੂੰਗਾ ਤੇ ਬਾਕੀ ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ। ਜਿਹਨੂੰ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਅੱਜ ਦੀ ਵੀਡੀਓ ਦੋਸਤੋ ਲੈ ਕੇ ਆ ਰਹੇ ਹਾਂ ਆਪਾਂ ਆਪਣੇ ਹੀ ਪਿੰਡ ਉਗਰਾਹਾਂ ਤੋਂ, ਜਿਹੜਾ ਕਿ ਡਿਸਟ੍ਰਿਕਟ ਸੰਗਰੂਰ, ਤਹਿਸੀਲ ਸੁਨਾਮ। ਸੁਨਾਮ ਸ਼ਹਿਰ ਤੋਂ ਜਿਹੜਾ ਰੋਡ ਬਰੇਟਾ ਮੰਡੀ ਨੂੰ ਜਾਂਦਾ, ਉਸ ਰੋਡ ਤੇ ਸੁਨਾਮ ਤੋਂ ਨੌ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਦੋਸਤੋ। ਬਾਕੀ ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਦੋਸਤੋ। ਦੂਜੇ ਸੂਏ ਸੂਈ ਹੋਈ ਆ, ਤੀਜੇ ਵਾਸਤੇ ਦੋ ਕੁ ਮਹੀਨਿਆਂ ਦੀ ਗੱਭਣ ਆ ਦੋਸਤੋ। ਤੇ ਬਾਕੀ ਰੇਟ ਵਗੈਰਾ ਸਾਰਾ ਵੀਡੀਓ 'ਚ ਹੀ ਕਰ ਦਾਂਗੇ, ਨੰਬਰ ਲਾ ਦਾਂਗੇ ਬਾਈ ਦਾ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਨੇੜ ਤੋਂ, ਵਧੀਆ ਚੰਗੇ ਰਿਕਾਰਡ ਵਾਲੀ ਆ ਦੋਸਤੋ। ਨਾਲ ਇਹਦੇ ਜਿਹੜੀ ਕੱਟੀ ਆ, ਉਹ ਹੈਗੀ ਆ ਦੋਸਤੋ ਸੁਲਤਾਨ ਦੀ। ਇੱਕ ਵਾਰੀ ਕੱਟੀ ਦੇਖ ਲਓ, ਫਿਰ ਮੱਝ ਦੀ ਡਿਟੇਲ ਪੁੱਛਾਂਗੇ ਤੇ ਬਾਕੀ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਵਾ ਦੂੰਗਾ ਸਾਰੀ। ਆਹ ਕੱਟੀ ਦੇਖ ਸਕਦੇ ਹੋ ਦੋਸਤੋ, ਬਹੁਤ ਉੱਚਾ ਕੱਦ ਕਾਠ ਹੈ। ਸੁਲਤਾਨ ਜਿਹੜਾ ਬੁੱਢੇ ਖੇੜੇ ਵਾਲਾ ਸਾਹਨ ਨਹੀਂ ਰਿਹਾ ਹੁਣ, ਉਹਦੀ ਕੱਟੀ ਆ ਦੋਸਤੋ। ਆਪਦੇ ਬਾਪ ਵਾਂਗੂ ਪੂਰੇ ਉੱਚੇ ਕੱਦ ਕਾਠ 'ਚ ਜਾਊਗੀ ਤੇ ਮਦਰ ਦਾ ਵੀ ਮਿਲਕ ਰਿਕਾਰਡ ਬਹੁਤ ਚੰਗਾ ਇਹਦਾ। ਇੱਕ ਵਾਰ ਨਾ ਕੱਟੀ ਦੀ ਝੋਲੀ ਦਿਖਾ ਦੇਣਾ ਦੋਸਤੋ ਤੁਹਾਨੂੰ ਮੈਂ। ਥਣ ਵਗੈਰਾ ਦੇਖ ਲਓ, ਪੂਰੇ ਮੋਟੇ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਨੇ ਪੂਰੀ ਦੂਰੀ ਤੇ। ਵਧੀਆ ਚੰਗੀ ਝੋਲੀ ਬਣਾਊਗੀ ਦੋਸਤੋ। ਇੱਧਰ ਤੋਂ ਪਿੱਠ ਪੂੜਾ ਦੇਖ ਸਕਦੇ ਹੋ, ਬਹੁਤ ਚੌੜੇ ਢਾਂਚੇ ਦੀ ਬਣੂਗੀ, ਵਧੀਆ ਸੋਹਣੀ ਕੱਟੀ ਬਣੂਗੀ। ਆਜੋ ਹੁਣ ਮੱਝ ਦੇ ਕਰਾਉਣੇ ਆ ਦਰਸ਼ਨ ਤੇ ਬਾਈ ਤੋਂ ਸਾਰੀ ਡਿਟੇਲ ਪੁੱਛ ਲੈਂਦੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਆ ਬਾਈ?
ਸੁਖਚੈਨ ਸਿੰਘ।
ਸੁਖਚੈਨ ਸਿੰਘ, ਪਿੰਡ?
ਪਿੰਡ ਉਗਰਾਹਾਂ ਬਾਈ ਜੀ।
ਉਗਰਾਹਾਂ ਪਿੰਡ। ਬਾਈ ਜੀ, ਪਹਿਲਾਂ ਤਾਂ ਐਂ ਦੱਸੋ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਟੀਚਰ ਹਾਂ ਬਾਈ ਜੀ।
ਟੀਚਰ ਹੋ ਸਰਕਾਰੀ ਬਾਕੀ ਮੱਝਾਂ ਦਾ ਤਕੜਾ ਕਰੇਜ ਆ ਬਾਈ ਹੈਂ?
ਜੀ। ਬਿਲਕੁਲ ਜੀ, ਫਾਦਰ ਸਾਹਿਬ ਨੂੰ ਬਹੁਤਾ ਜ਼ਿਆਦਾ ਸੀਗਾ ਜੀ, ਹਰਿਆਣੇ ਚੋਂ ਲੈ ਕੇ ਖਰੀਦ ਕੇ ਲੈ ਕੇ ਆਉਣੀ ਆ ਵਧੀਆ ਮੁਰ੍ਹਾ ਨਸਲ ਦੀਆਂ।
ਠੀਕ ਹੈ ਜੀ। ਇਹ ਜਿੰਨਾ ਮਾਲ ਆਪਣੇ ਘਰੇ ਖੜਾ, ਇਹ ਸਾਰਾ ਹਰਿਆਣੇ 'ਚੋਂ ਆਇਆ ਬਾਈ?
ਹਰਿਆਣੇ ਦਾ ਜੀ, ਜਾਂ ਫਿਰ ਸੀਮਨ ਟੌਪ ਕੁਆਲਿਟੀ ਹੈ।
ਅੱਛਾ, ਇਹ ਝੋਟੀ ਹਰਿਆਣੇ 'ਚੋਂ ਖਰੀਦੀ ਹੋਈ ਆਪਣੀ?
ਹਰਿਆਣੇ ਚੋਂ ਖਰੀਦੋ ਜੀ, ਭਲੂਣ ਝੋਟੀ ਖਰੀਦੀ ਸੀਗੀ।
ਠੀਕ ਹੈ ਜੀ। ਭਲੂਣ ਨੇ ਕਿੰਨਾ ਕੱਢਿਆ ਨੇ?
ਭਲੂਣ ਨੇ ਕੱਢਿਆ ਸੀਗਾ ਜੀ ਇਹਨੇ ਚੌਦਾਂ ਲੀਟਰ।
ਦੂਜੇ ਸੂਏ?
ਦੂਜੇ ਸੂਏ ਕੱਢੇ ਸੀ ਇਹਨੇ ਸਤਾਰਾਂ ਲੀਟਰ ਜੀ।
ਅੱਛਾ ਜੀ, ਇਸ ਵਾਰੀ ਮਤਲਬ ਸਤਾਰਾਂ ਕਿਲੋ ਕੱਢਿਆ ਤਾਜੀ ਨੇ।
ਹਾਂ, ਪੀਕ ਤੇ ਸਤਾਰਾਂ ਸੇ ਹੈਗਾ।
ਹੁਣ ਬਾਈ ਗੱਭਣਾ ਇਹ?
ਹਾਂ, ਹੁਣ ਇਹ ਦੋ ਮਹੀਨੇ ਦੀ ਗੱਭਣ ਹੈ ਬਾਈ ਜੀ।
ਦੋ ਮਹੀਨਿਆਂ ਦੀ, ਕਿੰਨੀ ਤਰੀਕ ਨੂੰ ਹੋ ਜੂਗੀ?
ਹਾਂ, ਅੱਠ ਅਪ੍ਰੈਲ ਨੂੰ ਦੋ ਮਹੀਨਿਆਂ ਦੀ ਗੱਭਣ ਚੈੱਕ ਚ ਆ ਜੂਗੀ ਮਤਲਬ ਕਿ।
ਅੱਛਾ, ਜੇ ਬਾਈ ਨੂੰ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਤਲਬ ਇੱਥੇ ਜਾ ਕੇ ਜਦੋਂ ਸੌਦਾ ਕਰੂਗਾ ਉਦੋਂ ਚੈੱਕ ਕਰਾ ਕੇ ਦੇ ਦੋਗੇ?
ਹਾਂ, ਵੀ ਬਾਰ-ਬਾਰ ਚੈੱਕ ਕਰਾਉਣ ਨਾਲੋਂ ਸੌਦਾ ਹੋਏ ਤੋਂ ਬਾਅਦ ਉਦੋਂ ਚੈੱਕ ਕਰਾ ਲਾਂਗੇ ਆਪਾਂ ਆਪ।
ਵੀ ਆਪਾਂ ਨੇ ਫਿਲਹਾਲ ਕਰਵਾਈ ਨਹੀਂ, ਉਸ ਤੋਂ ਬਾਅਦ ਬੋਲੀ ਨਹੀਂ।
ਹਾਂ, ਸੀਮਨ ਲਵਾਏ ਤੋਂ ਬਾਅਦ ਕੋਈ ਹੀਟ 'ਚ ਨਹੀਂ ਆਈ ਦੁਬਾਰਾ, ਤੇ ਜੇ ਸੌਦਾ ਹੁੰਦਾ ਉਦੋਂ ਚੈੱਕ ਕਰਾ ਲਾਂਗੇ, ਡਾਕਟਰ ਬੰਦਾ ਆਪਦਾ ਲੈ ਆਵੇ, ਕੋਈ ਚੱਕਰ ਨਹੀਂ।
ਅੱਛਾ, ਠੀਕ ਹੈ ਬਾਈ। ਮਤਲਬ ਸੌਦਾ ਆਪਣਾ ਇਦਾਂ ਹੋ ਜਾਊਗਾ, ਜੇ ਖਾਲੀ ਨਿਕਲਦੀ ਆ ਤਾਂ ਰੇਟ ਉਸ ਹਿਸਾਬ ਨਾਲ ਹੋ ਜਾਊਗਾ ਫਿਰ, ਜੇ ਗੱਭਣ ਹੋਈ ਤਾਂ ਉਹ ਰੇਟ ਹੋ ਜਾਊਗਾ।
ਫਿਰ ਉਹੋ ਜਿਹਾ ਰੇਟ ਹੋ ਜਾਊਗਾ। ਬਿਲਕੁਲ ਜੀ।
ਠੀਕ ਆ। ਹੁਣ ਹਾਲ ਫਿਲਹਾਲ ਇਹਨੂੰ ਕਿੰਨੇ ਮਹੀਨੇ ਹੋ ਗਏ ਸੂਈ ਨੂੰ?
ਪੰਜ ਮਹੀਨੇ ਜੀ, ਪੰਜ ਮਹੀਨੇ ਦੀ ਕੱਟੀ ਹੈ ਜੀ, ਸੁਲਤਾਨ ਦੀ ਬਾਈ।
ਪੰਜ ਮਹੀਨੇ। ਉਹ ਕੱਟੀ ਪੰਜ ਮਹੀਨੇ ਜਿਹੜੀ ਆਪਾਂ ਦਿਖਾਈ ਆ, ਕਿਹੜੇ ਸੁਲਤਾਨ ਦੀ ਆ, ਬੁੱਢੇ ਖੇੜੇ ਵਾਲੀ ਦੀ?
ਬਿਲਕੁਲ ਜੀ।
ਹੁਣ ਦੁੱਧ ਕਿੰਨਾ ਤਿਆਰ ਹੈ?
ਹੁਣ ਇਹ ਦਸ ਲੀਟਰ ਦੁੱਧ ਤਿਆਰ ਹੈ।
ਦਸ ਲੀਟਰ ਲੀਟਰ ਮਾਰਮਾ ਤਿਆਰ ਹੈ।
ਬਿਲਕੁਲ ਜੀ।
ਇਹਦੀ ਕਿੰਨੀ ਪੇਮੈਂਟ ਮੰਗਦੇ ਆਪਾਂ?
ਇਹਦੀ ਪੇਮੈਂਟ ਸਤਾਨਵੇਂ ਹਜ਼ਾਰ ਜੀ।
ਸਤਾਨਵੇਂ ਹਜ਼ਾਰ ਰੁਪਇਆ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਆਪਣਾ।
ਬਿਲਕੁਲ ਜੀ। ਜੇ ਕੱਟੀ ਛੱਡ ਕੇ ਜਾਂਦਾ ਬੰਦਾ ਜਾਂ ਮੈਨੂੰ ਵਾਪਸ ਕਰਦਾ ਤਾਂ ਮੈਂ ਵੀਹ ਹਜ਼ਾਰ ਕੱਟੀ ਦਾ ਮੈਂ ਦੇ ਦੂੰਗਾ, ਰੱਖ ਲਾਂਗੇ ਵਿੱਚੋਂ ਵੀਹ ਹਜ਼ਾਰ ਦਾ ਜੇ
ਹਾਂਜੀ। ਅੱਛਾ, ਵੀਹ ਹਜ਼ਾਰ ਰੁਪਏ ਦੀ ਆਪਾਂ ਕੱਟੀ। ਨਹੀਂ, ਹੁਣ ਬੱਚੇ ਦੀ ਮਿਲਦੀ ਹੈ ਜਾਂ ਭਾੜੇ ਤੇ ਮਿਲਦੀ ਹੈ?
ਭਾੜੇ ਤੇ ਬਾਈ ਜੀ,
ਹੁਣ ਭਾੜੇ ਤੇ ਮਿਲਦੀ ਹੈ। ਅੱਛਾ, ਵੀ ਜੇ ਕੋਈ ਹੁਣੀ ਕੱਟੀ ਛੱਡ ਕੇ ਜਾਣਾ ਚਾਹੇ, ਇਹਦੇ ਚੋਂ ਵੀਹ ਹਜ਼ਾਰ ਪੇਮੈਂਟ ਚੋਂ ਜਿੰਨੇ ਦਾ ਵੀ ਸੌਦਾ ਹੋਊਗਾ ਉਹਦੇ ਚੋਂ ਲੈਸ ਹੋ ਜਾਊਗਾ।
ਤਾਂ ਵੀਹ ਹਜ਼ਾਰ ਲੈਸ ਹੋ ਜੂਗਾ ਜੀ, ਵੀਹ ਹਜ਼ਾਰ ਲੈਸ ਕਰ ਦਾਂਗੇ।
ਆਹ ਦੋਸਤੋ ਕੱਟੀ ਆ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦੇਣਾ ਮੈਂ। ਦੇਖ ਸਕਦੇ ਹੋ ਪੂਰੀ ਟੌਪ ਦੀ ਸੋਹਣੀ, ਕੱਦ ਕਾਠ ਬਹੁਤ ਆ ਦੋਸਤੋ। ਪੰਜ ਕੁ ਮਹੀਨਿਆਂ ਦੀ ਉਮਰ ਹੈ ਹਜੇ। ਝੋਲੀ ਤੁਹਾਨੂੰ ਦਿਖਾਈ ਆ ਇਹਦੀ, ਮੋਟੇ ਥਣ ਲੱਗੇ ਨੇ। ਬਾਈ ਕਹਿੰਦਾ ਜੇ ਕੱਟੀ ਕੋਈ ਹੁਣੇ ਛੱਡ ਕੇ ਜਾਊਗਾ ਤਾਂ ਕਹਿੰਦਾ ਆਪਾਂ ਵੀਹ ਹਜ਼ਾਰ ਰੁਪਈਆ ਹੁਣੇ ਲੈਸ ਕਰ ਦਾਂਗੇ। ਇੱਕ ਵਾਰ ਝੋਟੀ ਦਾ ਥਣ ਹਵਾਨਾ ਦਿਖਾ ਦੇਣਾ ਦੋਸਤੋ। ਪੂਰੇ ਮੋਟੇ ਮੁੱਢ ਵਾਲੇ ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ। ਅਗਲੇ ਥਣ ਤੋਂ ਜੇ ਹਵਾਨੇ ਦੀ ਗੱਲ ਕਰੀਏ ਆਪਾਂ, ਇੱਕ ਗਿੱਠ ਵਾਂਗੂ ਅੱਗੇ ਨੂੰ ਹਵਾਨਾ ਦੋਸਤੋ। ਆਹ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ, ਪੂਰੀ ਮੋਟੀ ਜਾਂਦੀ ਹੈ ਰੱਸੇ ਵਰਗੀ। ਸਤਾਰਾਂ ਕੁ ਕਿੱਲੋ ਦਾ ਦੂਜੇ ਸੂਏ ਬਾਈ ਕਹਿੰਦਾ ਰਿਕਾਰਡ ਰਿਹਾ ਹਰਿਆਣੇ ਚੋਂ ਝੋਟੀ। ਬਾਈ ਕਿਹੜੀ ਜਗ੍ਹਾ ਤੋਂ ਲਏ ਸੀ ਆਪਾਂ?
ਧਮਤਾਨ ਸਾਹਿਬ ਤੋਂ ਜੀ।
ਧਮਤਾਨ ਸਾਹਿਬ ਤੋਂ। ਆਹ ਦੇਖ ਸਕਦੇ ਹੋ ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਆ। ਦੂਜੇ ਸੂਏ ਸਤਾਰਾਂ ਕੁ ਕਿੱਲੋ ਦਾ ਰਿਕਾਰਡ ਦੱਸਦਾ ਬਾਈ। ਤੇ ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਬਾਈ ਖੋਲ ਕੇ ਦਿਖਾ ਦੇ ਇੱਕ ਵਾਰੀ।
ਖੋਲ ਦਿੰਦਾ ਬਾਈ ਜੀ। ਤਾਜੀ ਸੂਈ ਦਾ ਲੇਵਾ ਇੰਨਾ ਪਿੱਛੇ ਆ ਜਾਂਦਾ ਵੀ ਤੁਰਿਆ ਵੀ ਨਹੀਂ ਜਾਂਦਾ, ਦੂਰ ਦੂਰ ਪੈਰ ਕਰਕੇ ਤੁਰਦੀ ਹੈ ਜੀ।
ਠੀਕ ਆ ਜੀ। ਦੋਸਤੋ ਐਚ ਐਫ ਗਾਵਾਂ ਵਾਂਗੂ ਹਵਾਨਾ ਤਿਆਰ ਕਰ ਲਾਂਗੇ ਬਾਈ ਕਹਿੰਦਾ ਜਦੋਂ ਤਾਜ਼ੀ ਸੂੰਦੀ ਆ। ਹੁਣ ਤਾਂ ਪੰਜ ਕੁ ਮਹੀਨੇ ਹੋ ਗਏ ਸੂਈ ਨੂੰ, ਬਾਕੀ ਸ਼ਾਮ ਦਾ ਟਾਈਮ ਹੈ, ਤੁਸੀਂ ਚਵਾਈ ਹਜੇ ਦੀ ਹੋਣੀ ਹੈ, ਗੈਸ ਕਰ ਲਿਓ ਇੱਕ ਵਾਰੀ।
ਹੁਣ ਇਹ ਐਚ ਐਲ ਡੀ ਬੀ ਦਸ ਚਾਰ ਸੌ ਚੌਦਾਂ ਦੀ ਗੱਭਣ ਹੈ।
ਠੀਕ ਹੈ ਜੀ। ਵਧੀਆ ਕੱਦ ਕਾਠ ਆ ਦੋਸਤੋ ਝੋਟੀ ਦਾ, ਪੂਰੇ ਚੌੜੇ ਢਾਂਚੇ 'ਚ ਆ। ਬਾ ਕਮਾਲ ਆ ਬਾਈ ਉਰੋਂ, ਪੂਰੇ ਚੌੜੇ ਢਾਂਚੇ 'ਚ ਆ ਦੋਸਤੋ, ਜਾਨ ਵਾਲੀ ਝੋਟੀ ਆ, ਪੂਰੀ ਸਮੀ ਹੋਈ ਆ। ਬਾਈ ਹੋਰੀ ਸ਼ੌਂਕ ਨਾਲ ਹੀ ਰੱਖਦੇ ਨੇ ਜਾਨਵਰ। ਬਾਈ ਦੇ ਲਾਣੇਦਾਰ ਨੂੰ ਸ਼ੌਂਕ ਸੀਗਾ, ਪਹਿਲਾਂ ਹਰਿਆਣੇ 'ਚੋਂ ਜਾਨਵਰ ਲੈ ਕੇ ਆਉਂਦੇ ਤੇ ਬਾਕੀ ਲਾਣੇਦਾਰ ਹੋਰੀ ਐਕਸਪਾਇਰ ਹੋ ਗਏ, ਕਿਉਂਕਿ ਬਾਈ ਦਾ ਦੋਸਤੋ ਡਿਊਟੀ ਦਾ ਕੰਮ ਹੈ, ਡਿਊਟੀ।
ਉਨੀ ਸਾਂਭ ਸੰਭਾਲ ਹੁੰਦੀ ਨਹੀਂ ਜਿੰਨੀ ਸਪੈਸ਼ਲ ਚਾਹੀਦਾ ਬੰਦਾ ਹੁਣ ਇੰਨੇ ਕੁਆਲਿਟੀ ਵਾਲੇ ਪਸ਼ੂਆਂ ਵਾਸਤੇ।
ਹਾਂਜੀ ਹਾਂਜੀ ਬਾਈ ਦੇ ਮਿਸਿਜ ਵੀ ਜੋਬ 'ਤੇ ਲੱਗੇ ਹੋਏ ਨੇ, ਮਾਤਾ ਜੀ ਨੂੰ ਔਖਾ ਤਾਂ ਕਰਕੇ ਬਾਈ ਹੋਰੀ ਸੇਲ ਕਰਦੇ ਨੇ, ਨਹੀਂ ਤਾਂ ਉੱਦਾਂ ਸ਼ੌਂਕ ਨੂੰ ਰੱਖਿਆ ਜਾਨਵਰ। ਕਿਹੜੇ ਸੀਮਨ ਤੋਂ ਗੱਭਣ ਸੀ ਬਾਈ?
ਹੁਣ ਐਚ ਐਲ ਡੀ ਬੀ ਦਸ ਚਾਰ ਸੌ ਚੌਦਾਂ।
ਹਾਂਜੀ, ਐਚ ਐਲ ਡੀ ਬੀ ਦੇ ਦਸ ਚਾਰ ਸੌ ਚੌਦਾਂ ਤੋਂ।
ਹਾਂਜੀ,
ਦੋਸਤੋ ਐਚ ਐਲ ਡੀ ਬੀ ਦੇ ਦਸ ਚਾਰ ਸੌ ਚੌਦਾਂ ਤੋਂ ਗੱਭਣਾ ਝੋਟੀ, ਪੂਰੀ ਸੋਹਣੀ ਝੋਟੀ ਆ ਦੋਸਤੋ, ਤੀਜੇ ਸੂਏ ਸੂਗੀ। ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ ਇੱਧਰੋਂ, ਦੇਖ ਲਓ ਬਿਲਕੁਲ ਕੁੰਡੇ ਸਿੰਗ ਨੇ। ਇੱਕ ਵਾਰੀ ਥਣ ਹਵਾਨਾ ਤੁਹਾਨੂੰ ਨੇੜ ਤੋਂ ਝੋਟੀ ਦਾ ਫੇਰ ਦਿਖਾ ਦੇਣਾ। ਪੂਰੇ ਮੋਟੇ ਮੋਢ ਵਾਲੇ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਲੱਗੇ ਨੇ। ਬਾਕੀ ਜਿਹਨੂੰ ਵੀ ਦੋਸਤੋ ਝੋਟੀ ਪਸੰਦ ਆਊਗੀ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਦੋਸਤੋ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣੀ ਤੁਸੀਂ ਨੇੜ ਆ ਕੇ ਆਪਣੀ ਨਿਰਖ ਪਰਖ ਤੇ ਆਪਣੀ ਤਸੱਲੀ ਨਾਲ ਖਰੀਦਣੀ ਹੁੰਦੀ ਹੈ।
ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।